ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜ੍ਹਦੇ ਹਾਂ ਇੱਕ ਹੋਰ ਨਵੀਂ ਕਹਾਣੀ, ਜਨਮ ਦਿਨ, ਨੌਵੀਂ ਕਲਾਸ ਦੀ ਪਾਠ ਪੁਸਤਕ ਦੇ ਵਿੱਚੋਂ। ਇਹ ਸਾਡੀ ਪਾਠ ਪੁਸਤਕ ਹੈ ਵੰਨਗੀ, ਪੰਜਾਬੀ ਕਹਾਣੀਆਂ ਅਤੇ ਇਕਾਂਗੀ, ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਜਿਹੜੀ ਇਹ ਲਗਾਈ ਗਈ ਹੈ। ਉਹਦੀ ਅਸੀਂ ਦੂਸਰੀ ਕਹਾਣੀ ਪੜ੍ਹਦੇ ਹਾਂ, ਜਨਮ ਦਿਨ। ਤੇ ਉਸ ਤੋਂ ਪਹਿਲਾਂ ਅਸੀਂ ਜਾਣਕਾਰੀ ਲੈਂਦੇ ਹਾਂ ਉਸ ਦੇ ਲੇਖਕ ਬਾਰੇ। ਸਵਿੰਦਰ ਸਿੰਘ ਉੱਪਲ ਉਹਨਾਂ ਦੇ ਲੇਖਕ ਨੇ, ਜਿਨ੍ਹਾਂ ਦਾ ਜਨਮ 1924 ਦੇ ਵਿੱਚ ਹੋਇਆ। ਸਵਿੰਦਰ ਸਿੰਘ ਉੱਪਲ ਦਾ ਜਨਮ 8 ਅਪ੍ਰੈਲ 1924 ਈਸਵੀ ਨੂੰ ਮਾਤਾ ਸ਼੍ਰੀਮਤੀ ਜੈਵੰਤੀ ਅਤੇ ਪਿਤਾ ਸ਼੍ਰੀ ਫਕੀਰ ਸਿੰਘ ਦੇ ਘਰ ਪਿੰਡ ਧਮਿਆਲ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿਖੇ ਹੋਇਆ। ਪਿੰਡ ਤੋਂ 10ਵੀਂ ਕਰਨ ਉਪਰੰਤ ਗਾਰਡਨ ਕਾਲਜ ਰਾਵਲਪਿੰਡੀ ਵਿੱਚ ਦਾਖਲ ਹੋਏ। ਇੱਥੋਂ ਹੀ ਅੰਗਰੇਜ਼ੀ ਦੀ ਐਮ.ਏ. ਪਾਸ ਕੀਤੀ। ਪੰਜਾਬ ਦੀ ਵੰਡ ਦੇ ਪਿੱਛੋਂ ਉਹਨਾਂ ਨੇ ਸ਼ਿਮਲੇ ਆ ਕੇ ਪੰਜਾਬੀ ਦੀ ਐਮ.ਏ. ਪਾਸ ਕਰ ਲਈ। ਇੱਥੇ ਹੀ ਬੀ.ਐਮ. ਕਾਲਜ ਵਿਖੇ ਬਤੌਰ ਪ੍ਰੋਫੈਸਰ ਪੰਜਾਬੀ ਰਹੇ। ਬਾਅਦ ਵਿੱਚ ਖਾਲਸਾ ਕਾਲਜ ਦਿੱਲੀ ਵਿਖੇ ਪੰਜਾਬੀ ਦੇ ਪ੍ਰੋਫੈਸਰ ਲੱਗੇ ਅਤੇ 1964 ਈਸਵੀ ਵਿੱਚ ਪੰਜਾਬੀ ਵਿੱਚ PhD ਕੀਤੀ। ਅਸੀਂ ਦੇਖਦੇ ਹਾਂ ਇਹਨਾਂ ਦਾ ਜਨਮ ਕਦੋਂ ਹੋਇਆ ਸੀ, 8 ਅਪ੍ਰੈਲ 1924 ਦੇ ਵਿੱਚ। ਕਿੱਥੇ ਜੀ? ਪਿੰਡ ਧਮਿਆਲ, ਜ਼ਿਲ੍ਹਾ ਰਾਵਲਪਿੰਡੀ। ਪਿੰਡ ਧਮਿਆਲ, ਜ਼ਿਲ੍ਹਾ ਰਾਵਲਪਿੰਡੀ, ਜੋ ਪਾਕਿਸਤਾਨ ਦੇ ਵਿੱਚ ਹੈ ਹੁਣ। ਤੇ ਇਹਨਾਂ ਦੀ ਮਾਤਾ ਜੀ ਦਾ ਨਾਂ ਸ਼੍ਰੀਮਤੀ ਜੈਵੰਤੀ ਸੀ ਅਤੇ ਪਿਤਾ ਦਾ ਨਾਂ ਸ਼੍ਰੀ ਫਕੀਰ ਸਿੰਘ ਸੀ। ਪਿੰਡ ਤੋਂ ਹੀ ਇਹਨਾਂ ਨੇ 10ਵੀਂ ਜਮਾਤ ਪਾਸ ਕੀਤੀ। ਉਸ ਤੋਂ ਬਾਅਦ ਗਾਰਡਨ ਕਾਲਜ ਰਾਵਲਪਿੰਡੀ ਦੇ ਵਿੱਚ ਇਹਨਾਂ ਨੇ ਦਾਖਲਾ ਲਿਆ ਸੀ, ਕਿਉਂਕਿ ਇਹਨਾਂ ਨੂੰ ਜ਼ਿਲ੍ਹਾ ਰਾਵਲਪਿੰਡੀ ਪੈਂਦਾ ਸੀ। ਇੱਥੇ ਹੀ ਇਹਨਾਂ ਨੇ ਅੰਗਰੇਜ਼ੀ ਦੀ ਐਮ.ਏ. ਪਾਸ ਕੀਤੀ। ਜਦੋਂ 1947 ਦੀ ਵੰਡ ਤੋਂ ਬਾਅਦ ਫਿਰ ਇਹ ਸ਼ਿਮਲੇ ਆ ਗਏ। ਇੱਥੇ ਇਹਨਾਂ ਨੇ ਪੰਜਾਬੀ ਦੀ ਐਮ.ਏ. ਪਾਸ ਕਰ ਲਈ ਅਤੇ ਇੱਥੇ ਹੀ ਬੀ.ਐਮ. ਕਾਲਜ ਦੇ ਵਿੱਚ ਪ੍ਰੋਫੈਸਰ ਲੱਗ ਗਏ ਸੀ ਪੰਜਾਬੀ ਦੇ। ਤੇ ਬਾਅਦ ਦੇ ਵਿੱਚ ਇਹਨਾਂ ਨੇ ਖਾਲਸਾ ਕਾਲਜ ਦਿੱਲੀ ਵਿਖੇ ਵੀ ਪ੍ਰੋਫੈਸਰ ਲੱਗੇ, ਪੰਜਾਬੀ ਪ੍ਰੋਫੈਸਰ, ਅਤੇ 1964 ਦੇ ਵਿੱਚ ਇਹਨਾਂ ਨੇ ਪੰਜਾਬੀ ਵਿੱਚ PhD ਕੀਤੀ ਸੀ। ਹੁਣ ਦੇਖਦੇ ਹਾਂ ਜੀ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਕਹਾਣੀਆਂ ਨੇ ਜਾਂ ਕਿਹੜੀਆਂ ਕਿਤਾਬਾਂ ਨੇ। ਉੱਪਲ ਇੱਕ ਸਫਲ ਕਹਾਣੀਕਾਰ ਹਨ। ਉਹਨਾਂ ਨੇ ਕੁੜੀ ਪੋਠੋਹਾਰ ਦੀ, ਢਹਿੰਦੇ ਮੁਨਾਰੇ, ਭਰਾ ਭਰਾਵਾਂ ਦੇ, ਦੁੱਧ ਅਤੇ ਬੁੱਧ, ਆਪਣਾ ਦੇਸ਼ ਪਰਾਇਆ ਦੇਸ਼, ਹਾਲਾ ਵੀ ਨਾਸ ਨਹੀਂ ਹੋਇਆ, ਲਛਮਣ ਰੇਖਾ, ਕੱਚਾ ਰੰਗ ਕਸੁੰਭ ਦਾ, ਵਾਸਾ ਸਵਰਗ ਦਾ ਆਦਿ ਕਹਾਣੀ ਸੰਗ੍ਰਹਿ ਲਿਖੇ। ਜਿਹੜੇ ਮਸ਼ਹੂਰ ਨੇ ਕਹਾਣੀ ਸੰਗ੍ਰਹਿ, ਉਹਨਾਂ ਦਾ ਜ਼ਿਕਰ ਕੀਤਾ ਤੇ ਕੁੜੀ ਪੋਠੋਹਾਰ ਦੀ, ਢਹਿੰਦੇ ਮੁਨਾਰੇ, ਭਰਾ ਭਰਾਵਾਂ ਦੇ, ਦੁੱਧ ਤੇ ਬੁੱਧ, ਆਪਣਾ ਦੇਸ਼ ਪਰਾਇਆ ਦੇਸ਼, ਹਾਲਾ ਵੀ ਨਾਸ ਨਹੀਂ ਹੋਇਆ, ਲਛਮਣ ਰੇਖਾ, ਕੱਚਾ ਰੰਗ ਕਸੁੰਭ ਦਾ, ਵਾਸਾ ਸਵਰਗ ਦਾ। ਆਪਾਂ ਦੁਬਾਰਾ ਫੇਰ ਇਹਨਾਂ ਨੂੰ ਰਿਪੀਟ ਕਰਦੇ ਹਾਂ ਕਿ ਯਾਦ ਹੋ ਜਾਣਗੀਆਂ ਕਿ ਸਵਿੰਦਰ ਸਿੰਘ ਉੱਪਲ ਦੀਆਂ ਲਿਖੀਆਂ ਹੋਈਆਂ ਕਹਾਣੀ ਸੰਗ੍ਰਹਿ: ਕੁੜੀ ਪੋਠੋਹਾਰ ਦੀ, ਢਹਿੰਦੇ ਮੁਨਾਰੇ, ਭਰਾ ਭਰਾਵਾਂ ਦੇ, ਦੁੱਧ ਤੇ ਬੁੱਧ, ਆਪਣਾ ਦੇਸ਼ ਪਰਾਇਆ ਦੇਸ਼, ਹਾਲਾ ਵੀ ਨਾਸ ਨਹੀਂ ਹੋਇਆ, ਲਛਮਣ ਰੇਖਾ, ਕੱਚਾ ਰੰਗ ਕਸੁੰਭ ਦਾ, ਵਾਸਾ ਸਵਰਗ ਦਾ ਆਦਿ ਕਹਾਣੀ ਸੰਗ੍ਰਹਿ ਲਿਖੇ। ਇਸ ਤੋਂ ਇਲਾਵਾ ਉਹਨਾਂ ਦੀਆਂ ਪੰਜਾਬੀ ਕਹਾਣੀਕਾਰ, ਪੰਜਾਬੀ ਨਾਵਲ, ਵਿਧੀ ਅਤੇ ਵਿਚਾਰ, ਨੌਰੰਗ ਸਿੰਘ, ਜੀਵਨ ਤੇ ਰਚਨਾ, ਮੇਰੀ ਪ੍ਰਤੀਨਿਧੀ ਰਚਨਾ। ਇਹਨਾਂ ਦੀ ਪੰਜਾਬੀ ਜਿਹੜੀ ਕਹਾਣੀਕਾਰ ਸੀ, ਪੰਜਾਬੀ ਤੇ ਨਾਵਲ, ਪੰਜਾਬੀ ਨਾਵਲ, ਵਿਧੀ ਤੇ ਵਿਚਾਰ। ਇਸ ਤੋਂ ਇਲਾਵਾ ਪੰਜਾਬੀ ਕਹਾਣੀਕਾਰ, ਪੰਜਾਬੀ ਨਾਵਲ, ਵਿਧੀ ਤੇ ਵਿਚਾਰ, ਨੌਰੰਗ ਸਿੰਘ, ਜੀਵਨ ਤੇ ਜਿਹੜੀ ਰਚਨਾ ਸੀ, ਮੇਰਾ ਪ੍ਰਤੀਨਿਧੀ ਰਚਨਾ, ਨਾਨਕ ਸਿੰਘ ਤੇ ਉਸ ਦੀ ਕਲਾ ਆਦਿ ਕੁਝ ਹੋਰ ਪੁਸਤਕਾਂ ਹਨ। ਉੱਪਲ ਨੂੰ ਪੰਜਾਬੀ ਸਾਹਿਤ ਸਮੀਖਿਆ ਬੋਰਡ ਜਲੰਧਰ ਵੱਲੋਂ ਲਛਮਣ ਰੇਖਾ ਪੁਸਤਕ ਉੱਪਰ ਪੁਰਸਕ੍ਰਿਤ ਕੀਤਾ ਗਿਆ। ਲਛਮਣ ਰੇਖਾ ਜਿਹੜੀ ਇਹ ਪੁਸਤਕ ਸੀ, ਇਹਦੇ ਉੱਪਰ ਉਹਨਾਂ ਨੂੰ ਪੁਰਸਕਾਰ ਵੀ ਦਿੱਤਾ ਗਿਆ ਸੀ। ਪੰਜਾਬੀ ਸਾਹਿਤ ਅਕਾਦਮੀ ਦਿੱਲੀ ਅਤੇ ਸੰਤ ਨਿਧਾਨ ਸਿੰਘ ਕੇਸਰ ਮੈਮੋਰੀਅਲ ਕਮੇਟੀ ਬੈਂਕਾਕ ਵੱਲੋਂ ਵੀ ਆਪ ਨੂੰ ਸਨਮਾਨਿਤ ਕੀਤਾ ਗਿਆ ਸੀ। ਹੱਥਲੀ ਪਾਠ ਪੁਸਤਕ ਵਿੱਚ ਉੱਪਲ ਦੀ ਕਹਾਣੀ ਜਨਮ ਦਿਨ ਸ਼ਾਮਲ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਕਹਾਣੀ ਸ਼ਾਮਲ ਕੀਤੀ ਗਈ ਹੈ, ਉਹ ਹੈ ਜਨਮ ਦਿਨ। ਆਪਾਂ ਸੰਖੇਪ ਦੇ ਵਿੱਚ ਇਸ ਕਹਾਣੀ ਬਾਰੇ ਪੜ੍ਹਦੇ ਹਾਂ। ਉੱਪਲ ਦੀ ਕਹਾਣੀ ਜਨਮ ਦਿਨ ਉਸ ਦੇ ਕਹਾਣੀ ਸੰਗ੍ਰਹਿ ਭਰਾ ਭਰਾਵਾਂ ਦੇ ਵਿੱਚੋਂ ਲਈ ਗਈ ਹੈ। ਇਸ ਕਹਾਣੀ ਵਿੱਚ ਧਨਾਢ ਲੋਕ ਪੈਸੇ ਅਤੇ ਰੁਤਬੇ ਦੇ ਜ਼ੋਰ ਨਾਲ ਗਰੀਬਾਂ ਦੀਆਂ ਸੱਧਰਾਂ ਅਤੇ ਉਮੰਗਾਂ ਦਾ ਖੂਨ ਕਰਦੇ ਵਿਖਾਏ ਗਏ ਹਨ। ਜੁਗਲ ਪ੍ਰਸਾਦ ਲੋਕਾਂ ਦੀ ਦੇਖਾ-ਦੇਖੀ ਆਪਣੇ ਪੁੱਤਰ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਰਵਾ ਦਿੰਦਾ ਹੈ। ਜੁਗਲ ਪ੍ਰਸਾਦ ਅਤੇ ਉਸਦੀ ਪਤਨੀ ਦੇਵਕੀ ਨੇ ਕਈ ਆਰਥਿਕ ਔਕੜਾਂ ਝੱਲ ਕੇ ਆਪਣੇ ਪੁੱਤਰ ਜੋਤੀ ਨੂੰ ਕੱਪੜੇ ਬਣਵਾ ਕੇ ਦਿੱਤੇ, ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਸਕੂਲ ਦੇ ਪ੍ਰਿੰਸੀਪਲ ਨੇ ਮੰਤਰੀ ਦੇ ਗਲ ਵਿੱਚ ਹਾਰ ਜੋਤੀ ਦੀ ਥਾਂ ਤੇ ਸੇਠ ਲਖਪਤ ਰਾਏ ਦੇ ਪੁੱਤਰ ਨੂੰ ਪਵਾ ਦਿੱਤਾ, ਤਾਂ ਇਹ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਸ ਕਹਾਣੀ ਦਾ ਅੰਤ ਆਸ਼ਾਵਾਦੀ ਹੈ। ਕਹਾਣੀ ਦੇ ਅੰਤ ਵਿੱਚ ਜੁਗਲ ਪ੍ਰਸਾਦ ਕਹਿੰਦਾ ਹੈ, ਅੱਜ ਉਹ ਮੰਤਰੀ ਦੇ ਜਨਮ ਦਿਨ ਨਹੀਂ, ਮੇਰਾ ਜਨਮ ਦਿਨ ਹੈ। ਮੇਰੀ ਸੁੱਤੀ ਦਲੇਰੀ ਅਤੇ ਜੁਰਤ ਦਾ ਜਨਮ ਦਿਨ ਹੈ। ਹੁਣ ਮੈਂ ਵੇਖਾਂਗਾ ਕਿਵੇਂ ਕੋਈ ਗਰੀਬਾਂ ਦੀਆਂ ਸੱਧਰਾਂ ਅਤੇ ਉਮੰਗਾਂ ਨੂੰ ਲਤਾੜਨ ਦੀ ਜੁਰਤ ਕਰੇਗਾ। ਠੀਕ ਹੈ ਜੀ, ਇਹ ਕਹਾਣੀ ਹੈ ਸੰਖੇਪ ਦੇ ਵਿੱਚ। ਅੱਗੇ ਅਸੀਂ ਇਸ ਕਹਾਣੀ ਨੂੰ ਪੜ੍ਹਾਂਗੇ ਅਗਲੀ ਵੀਡੀਓ ਦੇ ਵਿੱਚ। ਤਾਂ ਆਪਾਂ ਉੱਪਰੀ ਨਜ਼ਰ ਮਾਰਦੇ ਹਾਂ ਦੁਬਾਰਾ ਫੇਰ ਸਵਿੰਦਰ ਸਿੰਘ ਉੱਪਲ ਦੇ ਜੀਵਨ ਝਾਤ ਬਾਰੇ ਕਿ ਉਹਨਾਂ ਦਾ ਜਨਮ ਸੀ 8 ਅਪ੍ਰੈਲ 1924 ਨੂੰ ਹੋਇਆ ਸੀ। ਮਾਤਾ ਜੀ ਉਹਨਾਂ ਦੇ ਸ਼੍ਰੀਮਤੀ ਜੈਵੰਤੀ ਸੀ, ਪਿਤਾ ਸ਼੍ਰੀ ਫਕੀਰ ਸਿੰਘ ਸੀ। ਪਿੰਡ ਉਹਨਾਂ ਦਾ ਧਮਿਆਲ ਸੀ ਤੇ ਜ਼ਿਲ੍ਹਾ ਰਾਵਲਪਿੰਡੀ ਪਾਕਿਸਤਾਨ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹ ਸ਼ਿਮਲੇ ਆ ਕੇ ਰਹਿਣ ਲੱਗ ਗਏ ਆਜ਼ਾਦੀ ਤੋਂ ਬਾਅਦ। ਇੱਥੇ ਉਹਨਾਂ ਨੇ ਬਤੌਰ ਪ੍ਰੋਫੈਸਰ ਜਿਹੜੇ ਆ, ਪੰਜਾਬੀ ਪ੍ਰੋਫੈਸਰ ਜਿਹੜੀ ਆ ਸੇਵਾ ਨਿਭਾਈ। ਖਾਲਸਾ ਕਾਲਜ ਦੇ ਵਿੱਚ ਵੀ ਪ੍ਰੋਫੈਸਰ ਸੀਗੇ ਅਤੇ ਉਸ ਤੋਂ ਬਾਅਦ ਸ਼ਿਮਲੇ ਵੀ ਪ੍ਰੋਫੈਸਰ ਸੀਗੇ। ਅਤੇ ਇਹਨਾਂ ਦੀ ਇੱਕ ਲਛਮਣ ਰੇਖਾ ਜਿਹੜੀ ਪੁਸਤਕ ਹੈ, ਇਹਦੇ ਉੱਤੇ ਇਹਨਾਂ ਨੂੰ ਪੰਜਾਬੀ ਸਾਹਿਤ ਸਮੀਖਿਆ ਬੋਰਡ ਵੱਲੋਂ ਸਨਮਾਨਿਤ ਕੀਤਾ ਗਿਆ ਸੀ, ਪੰਜਾਬੀ ਸਾਹਿਤ ਅਕੈਡਮੀ ਵੱਲੋਂ ਵੀ ਅਤੇ ਸੰਤ ਨਿਧਾਨ ਸਿੰਘ ਕੇਸਰ ਮੈਮੋਰੀਅਲ ਕਮੇਟੀ ਵੱਲੋਂ ਵੀ। ਠੀਕ ਹੈ ਜੀ, ਇਹ ਹੈ ਇਹਨਾਂ ਦੀਆਂ ਜਿਹੜੀਆਂ ਕਹਾਣੀ ਸੰਗ੍ਰਹਿ ਨੇ: ਕੁੜੀ ਪੋਠੋਹਾਰ ਦੀ, ਢਹਿੰਦੇ ਮਨਾਰੇ, ਭਰਾ ਭਰਾਵਾਂ ਦੇ, ਦੁੱਧ ਤੇ ਬੁੱਧ, ਆਪਣਾ ਦੇਸ਼ ਪਰਾਇਆ ਦੇਸ਼, ਹਾਲਾਂ ਵੀ ਨਾਸ ਨਹੀਂ ਹੋਇਆ, ਲਛਮਣ ਰੇਖਾ, ਕੱਚਾ ਰੰਗ ਕੁਸੁੰਭ ਦਾ, ਵਾਸਾ ਸਵਰਗ ਦਾ, ਕਹਾਣੀ ਸੰਗ੍ਰਹਿ ਨੇ ਇਹਨਾਂ ਦੇ। ਇਸ ਤੋਂ ਇਲਾਵਾ ਵੀ ਇਹਨਾਂ ਦੀਆਂ ਰਚਨਾਵਾਂ ਹਨ, ਜਿਵੇਂ ਪੰਜਾਬੀ ਕਹਾਣੀਕਾਰ, ਪੰਜਾਬੀ ਨਾਵਲ, ਵਿਧੀ ਤੇ ਵਿਚਾਰ, ਨੌਰੰਗ ਸਿੰਘ, ਜੀਵਨ ਤੇ ਰਚਨਾ, ਮੇਰੀ ਪ੍ਰਤੀਨਿਧ ਰਚਨਾ, ਨਾਨਕ ਸਿੰਘ ਤੇ ਉਸ ਦੀ ਕਲਾ। ਠੀਕ ਹੈ ਜੀ, ਜੇ ਇਸ ਵੀਡੀਓ ਨੂੰ ਤੁਸੀਂ ਦੋ ਵਾਰ ਵੀ ਸੁਣ ਲਓਗੇ ਤਾਂ ਤੁਹਾਨੂੰ ਜਿਹੜੀ ਹੈ ਇਹ ਸਾਰੀ ਮੈਮਰੀ ਦੇ ਵਿੱਚ ਸ਼ਾਮਲ ਹੋ ਜਾਣਗੀਆਂ ਗੱਲਾਂ ਜੋ ਆਪਾਂ ਕਰੀਆਂ ਨੇ ਅੱਜ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।